ਦੋਸਤੋ, ਇਹ ਹੈ ਨਾਭਾ ਸ਼ਹਿਰ ਦਾ ਪੁਰਾਣਾ ਸਿਨੇਮਾ। ਅੱਜ ਕੱਲ੍ਹ ਖੰਡਰ ਹਾਲਾਤ ਦੇ ਵਿੱਚ ਹੈ। ਕਿਸੇ ਟਾਈਮ ਇੱਥੇ ਬੜੀਆਂ ਰੌਣਕਾਂ ਲੱਗਦੀਆਂ ਸੀ ਔਰ ਇੱਥੇ ਜਿਹੜੀ ਵੀ ਫਿਲਮ ਰਿਲੀਜ਼ ਹੁੰਦੀ, ਉਹ ਇੱਥੇ ਲੱਗਦੀ ਸੀ। ਤਾਂ ਜਦੋਂ ਸ਼ੋਲੇ ਫਿਲਮ ਇੱਥੇ ਲੱਗੀ ਸੀ, ਉਦੋਂ ਇਹ ਹਾਊਸਫੁੱਲ ਹੋ ਗਿਆ ਸੀ। ਔਰ ਇੱਥੇ ਬਹੁਤ ਖੁੱਲ੍ਹੀ ਜਗ੍ਹਾ ਹੈ, ਪਾਰਕਿੰਗ ਵਾਸਤੇ ਬਹੁਤ ਜਗ੍ਹਾ, ਪਰ ਹੁਣ ਕੁਛ ਕੰਸਟਰਕਸ਼ਨ ਦਾ ਸਮਾਨ ਵਗੈਰਾ ਇੱਥੇ ਢੂਲੇ ਢਾਲੇ ਵਗੈਰਾ ਪਏ ਨੇ, ਪਰ ਕਿਸੇ ਟਾਈਮ ਇਹਦੀ ਚੜ੍ਹਾਈ ਸੀ। ਹਾਲੇ ਵੀ ਇਮਾਰਤ ਉਵੇਂ ਖੜ੍ਹੀ ਹੈ। ਆਹ ਇਹਦਾ ਮੇਨ ਗੇਟ ਹੈ ਜਿੱਥੋਂ ਐਂਟਰੀ ਹੁੰਦੀ ਸੀ ਤੇ ਉੱਪਰ ਬਾਲਕੋਨੀ ਆਹ ਵੇਖ ਸਕਦੇ ਹੋ ਤੁਸੀਂ, ਔਰ ਇੱਧਰ ਨੀਚੇ ਟਿਕਟ ਖਿੜਕੀ ਹੈ। ਆਹ ਇਸ ਦੇ ਐਗਜ਼ਿਟ ਗੇਟ ਨੇ। ਆਹ ਉੱਪਰ ਤੁਸੀਂ ਦੇਖ ਰਹੇ ਹੋ।